ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਆਪਾਂ ਜੀ ਇੰਦੌਰ ਸ਼ਹਿਰ ਵਿੱਚ ਹਾਂ ਜੀ।
ਅੱਛਾ ਜੀ।
ਤੇ ਅੰਮ੍ਰਿਤ ਵੇਲਾ ਸੰਭਾਲ ਰਹੇ ਹਾਂ।
ਹਾਂਜੀ।
ਇਸ਼ਨਾਨ ਪਾਣੀ ਕੀਤਾ, ਹੁਣ ਕੱਪੜਾ ਲੀੜਾ ਗੱਡੀ ਵਿੱਚ ਰੱਖਿਆ, ਹੁਣ ਦਰਬਾਰ ਸਾਹਿਬ ਮੱਥਾ ਟੇਕਾਂਗੇ।
ਹਾਂਜੀ, ਹੁਣ ਹਾਜ਼ਰੀ ਲਵਾਉਣ ਚੱਲੇ।
ਇੰਦੌਰ ਦਾ ਇਹ ਗੁਰੂ ਘਰ ਹੈ, ਗੁਰੂ ਨਾਨਕ ਦਰਬਾਰ।
ਹਾਂਜੀ।
ਤੇ ਬਹੁਤ ਵਧੀਆ ਸਥਾਨ ਬਣਿਆ ਹੋਇਆ ਹੈ।
ਹਾਂਜੀ।
ਤੇ ਰਿਹਾਇਸ਼ ਵੀ ਵਧੀਆ ਇੱਥੇ।
ਹਾਂਜੀ ਹਾਂ, ਰਿਹਾਇਸ਼ ਤਾਂ ਬਹੁਤ ਵਧੀਆ ਜੀ।
ਹਾਂਜੀ, ਤੇ ਵਧੀਆ ਜਾਣੀ ਤਕਰੀਬਨ ਸਾਰਾ ਰਿਹਾ।
ਹਾਂਜੀ, ਚਲੋ ਫਿਰ ਹਾਜ਼ਰੀ ਲਵਾਈਏ।
ਹਾਂਜੀ ਹਾਂ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ। ਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦੌਰ ਵਿੱਚ ਖੜੇ ਆ ਜੀ।
ਹਾਂਜੀ।
ਤੇ ਆਪਣੇ ਨਗਰ ਦੇ ਭਾਈ ਸਾਹਿਬ ਨੇ ਜਿਹੜੇ ਇੰਦੌਰ ਵਿੱਚ ਹੀ ਰਹਿੰਦੇ ਨੇ, ਭਾਈ ਜਸਵੀਰ ਸਿੰਘ ਜੀ।
ਹਾਂਜੀ।
ਭਾਈ ਬਲਵੀਰ ਸਿੰਘ ਖਰੜ ਵਾਲਿਆਂ ਨੂੰ ਤਾਂ ਸਾਰੇ ਜਾਣਦੇ ਹੀ ਨੇ, ਉਹ ਅਕਸਰ ਆਉਂਦੇ ਰਹਿੰਦੇ ਨੇ ਗੁਰੂ ਘਰ ਵੀ ਤੇ ਮਿਲਦੇ ਰਹਿੰਦੇ ਨੇ। ਤੇ ਇਹ ਭਾਈ ਜਸਵੀਰ ਸਿੰਘ ਨੇ ਉਹਨਾਂ ਦੇ ਵੱਡੇ ਭਰਾਤਾ ਜੀ।
ਹਾਂਜੀ।
ਤੇ ਇਹ ਛੋਟੇ ਨੇ? ਅੱਛਾ।
ਹਾਂਜੀ, ਛੋਟੇ।
ਉਹ ਲੱਗਦਾ ਵੀ ਛੋਟਾ ਮੈਂ।
ਛੋਟੇ ਭਰਾਤਾ ਜੀ।
ਹਾਂ, ਇਹ ਉਹਨਾਂ ਦੇ ਛੋਟੇ ਭਰਾਤਾ ਜੀ ਨੇ, ਵੀ ਦੇਖਣ ਨੂੰ ਵੱਡੇ ਲੱਗਦੇ ਨੇ। ਤੇ ਇਹ ਇੱਥੇ ਸਾਨੂੰ ਮਿਲਣ ਆਏ ਨੇ ਗੁਰੂ ਘਰ, ਤੇ ਆਇਆਂ ਨੂੰ ਬੜਾ ਇਹਨਾਂ ਦਾ ਜੀਓ ਆਇਆਂ ਧੰਨਵਾਦ ਕੀਤਾ ਜਾਂਦਾ ਜੀ।
ਹਾਂਜੀ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ ਇੱਥੋਂ ਅੱਗੇ ਚੱਲਾਂਗੇ ਜੀ ਗਵਾਲੀਅਰ ਨੂੰ ਆਪਾਂ।
ਹਾਂਜੀ ਹਾਂ, ਗਵਾਲੀਅਰ ਨੂੰ ਚਾਲੇ ਪਾਈਏ।
ਹਾਂਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੰਦੌਰ ਤੋਂ ਜਾ ਰਹੇ ਹਾਂ ਹੁਣ ਅਸੀਂ ਗਵਾਲੀਅਰ, ਤੇ ਗਵਾਲੀਅਰ ਰਹਿ ਗਿਆ ਇੱਥੋਂ 410-15 ਦੇ ਏੜ ਗੇੜ। ਰਸਤੇ ਦੇ ਵਿੱਚ ਗੁਨਾ ਆਊਗਾ ਤੇ ਉੱਥੇ ਅਸੀਂ ਰੁਕਾਂਗੇ ਗੁਰੂ ਘਰ, ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਉਸ ਤੋਂ ਬਾਅਦ ਅੱਗੇ ਜਾਵਾਂਗੇ ਗਵਾਲੀਅਰ, ਜਿੱਥੇ ਕਿ ਆਪਣੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 52 ਰਾਜਿਆਂ ਨੂੰ ਛੁਡਾਇਆ ਸੀ 52 ਕਲੀਆਂ ਵਾਲੇ ਚੋਲਾ ਸਾਹਿਬ ਦੇ ਨਾਲ।
ਇੱਧਰ ਬਾਬਾ ਜੀ, ਹੁਣ ਤੁਸੀਂ ਹੋ ਜਾਓ ਫਿਰ, ਬੋਲੋ ਕੀ ਕਹਿਣਾ ਚਾਹੋਗੇ?
ਹਾਂਜੀ, ਗਵਾਲੀਅਰ ਤੋਂ ਪਹਿਲਾਂ ਗੂਨੇ ਰਾੜਾ ਸਾਹਿਬ ਵਾਲੇ ਸੰਤਾਂ ਦਾ ਗੁਰੂ ਘਰ ਹੈ, ਜਰਗ ਵਾਲੇ ਮਹਾਂਪੁਰਖਾਂ ਨੇ ਬਣਾਇਆ, ਉੱਥੇ ਆਪਾਂ ਰੁਕਾਂਗੇ।
ਇਹਦੇ ਬਾਰੇ ਵੀ ਦੱਸ ਦਿਓ ਕੀ ਹੈ ਇਹ।
ਇਹਨਾਂ ਨੂੰ ਕੀ ਕਹਿੰਦੇ ਕੀ ਨੇ?
ਪੌਣ ਚੱਕੀਆਂ ਜੀ।
ਹਾਂ, ਪੌਣ ਚੱਕੀਆਂ ਨੇ ਇਹ ਆਪਣੇ ਜਿਹੜੀਆਂ ਬਿਜਲੀ ਤਿਆਰ ਕਰਦੀਆਂ ਨੇ।
ਇਹ ਤੇ ਬਿਜਲੀ ਬਣਦੀ ਹੈ ਇਹਨਾਂ ਤੋਂ। ਕਾਫੀ ਜਾਣੀ ਕਿ ਇੱਥੇ ਲੱਗੀ ਹੋਈਆਂ ਨੇ।
ਕਾਫੀ ਨੇ, ਬਹੁਤ ਨੇ ਇੱਥੇ ਤਾਂ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਹੁੰਚੇ ਜੀ ਗੁਰਦੁਆਰਾ ਸਾਹਿਬ ਸ਼ਹੀਦਾਂ ਪਾਤਸ਼ਾਹੀ ਨੌਵੀਂ। ਇਹ ਜਾਣੀ ਕਿ ਜੋ ਆਪਣੇ ਰਾੜਾ ਸਾਹਿਬ ਵਾਲੇ ਸੰਪਰਦਾਈ ਉਹਦੇ ਅੰਡਰ ਆਈ ਹੈ ਗੁਰਦੁਆਰਾ ਸਾਹਿਬ। ਤੇ ਇਸ ਟਾਈਮ ਅਸੀਂ ਖੜੇ ਹੋਏ ਹਾਂ ਜੀ ਇੰਦੌਰ ਗੁਨਾ ਗਵਾਲੀਅਰ ਰੋਡ ਤੇ। ਇੰਦੌਰ ਤਾਂ ਰਹਿ ਗਿਆ ਇੱਧਰ ਜੀ ਗੁਨਾ, ਤੇ ਗੁਨੇ ਤੋਂ 20 ਕਿਲੋਮੀਟਰ ਅੱਗੇ ਆ ਕੇ ਗਵਾਲੀਅਰ ਵਾਲੇ ਪਾਸੇ ਨੂੰ, ਗਵਾਲੀਅਰ ਇੱਧਰ ਰਹਿ ਗਿਆ, ਤਾਂ ਸਾਡੇ ਉਲਟੇ ਹੱਥ ਯਾਨੀ ਕਿ ਸੱਜੇ ਹੱਥ ਇਹ ਗੁਰਦੁਆਰਾ ਸਾਹਿਬ ਆ। ਗਵਾਲੀਅਰ ਤੋਂ ਇੰਦੌਰ ਨੂੰ ਆਉਂਦਿਆਂ ਨੂੰ ਖੱਬੇ ਹੱਥ ਆ ਤੇ ਇੰਦੌਰ ਤੋਂ ਗਵਾਲੀਅਰ ਨੂੰ ਜਾਂਦਿਆਂ ਨੂੰ ਸੱਜੇ ਹੱਥ ਆ ਇਹ ਗੁਰਦੁਆਰਾ ਸਾਹਿਬ। ਤੇ ਅਸੀਂ ਆਜੋ ਹੁਣ ਤੁਹਾਨੂੰ ਲੈ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਹੈ ਜੀ ਗੁਰਦੁਆਰਾ ਸਾਹਿਬ, ਇਹ ਹੈ ਜੀ ਦਰਬਾਰ ਸਾਹਿਬ। ਮਹਾਰਾਜ ਜੀ ਇੱਥੇ ਪ੍ਰਕਾਸ਼ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਬਾ ਜੀ ਤੁਹਾਡਾ ਹੀ ਆਸਰਾ, ਕਿਰਪਾ ਕਰੋ। ਸਤਿਨਾਮ ਵਾਹਿਗੁਰੂ ਬਾਬਾ ਜੀ। ਵਾਹਿਗੁਰੂ ਜੀ। ਇਹ ਅਸੀਂ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀ ਨਾ ਜੀ ਆਪਣੇ ਲੰਗਰ ਪਾਣੀ ਛਕਣ ਦੇ ਲਈ, ਇਹ ਉੱਥੋਂ ਗੁਰਦੁਆਰਾ ਸਾਹਿਬ ਅੰਦਰ ਦਾ ਯਾਨੀ ਕਿ ਲੰਗਰ ਹਾਲ ਆ, ਇੱਧਰ ਲੰਗਰ ਹਾਲ, ਤੇ ਉਹ ਪਿਛਲੇ ਪਾਸੇ ਨਵਾਂ ਦਰਬਾਰ ਸਾਹਿਬ ਬਣ ਰਿਹਾ ਜੀ। ਅਸੀਂ ਜਾ ਰਹੇ ਹਾਂ ਜੀ ਗਵਾਲੀਅਰ ਨੂੰ। ਇੱਥੋਂ ਰਹਿ ਗਿਆ ਗਵਾਲੀਅਰ ਸਾਨੂੰ 90 ਕੁ ਕਿਲੋਮੀਟਰ। ਇੱਥੇ ਇੱਕ ਏਰੀਆ ਆ ਬੜਾ ਸੋਹਣਾ, ਰੋਡ ਵੀ ਟਾਪੋ ਟਾਪ ਤੇ ਆਲੇ ਦੁਆਲੇ ਜੰਗਲ ਆ, ਕਿਤੇ ਟਾਵਾਂ ਟਾਵਾਂ ਦੂਰ ਦੁਰਾਡੇ ਕੋਈ ਪਿੰਡ ਆ, ਯਾਨੀ ਕਿ ਲਗਭਗ ਜੰਗਲ ਹੀ ਆ ਤੇ ਪਹਾੜ ਨੇ। ਆਹ ਦੇ ਇੱਧਰ ਆ ਜੰਗਲ ਦੇਖਦਾ ਆ, ਸਾਰਾ ਜੰਗਲ ਆ, ਸਿੱਧੇ ਸਿੱਧੇ ਦਰਖਤ ਨੇ, ਯਾਨੀ ਕਿ ਛੋਟੇ ਛੋਟੇ ਜਿਹੇ, ਪਰ ਰੋਡ ਗੱਲਬਾਤ ਆ ਰੋਡ ਦੀ।
ਪਤਾ ਨਹੀਂ ਅੱਜ ਐਤਵਾਰ ਕਰਕੇ ਖਣੀ ਟ੍ਰੈਫਿਕ ਘੱਟ ਆ, ਟ੍ਰੈਫਿਕ ਘੱਟ ਆ ਨਾਰਮਲ ਜਾਣੀ ਕਿ ਦਿਨ ਦੇ ਕੰਪੈਰੀਜ਼ਨ। ਇੱਥੋਂ ਦਿਖਦਾ ਸਾਰਾ ਜੰਗਲ, ਕਾਫੀ ਵੱਡਾ ਨਾ ਮੱਖਣਾ ਜੰਗਲ
ਆਹੋ, ਤਾਂ ਹੈ ਨਹੀਂ ਇੱਧਰ ਬਸ।
ਹੈਗਾ ਵੀ ਉਹੀ ਬੀਆਬਾਨ ਜਿਹਾ ਜੰਗਲ ਆ।
ਹਾਂਜੀ ਹਾਂ, ਕੋਈ ਫਸਲ ਨਹੀਂ ਹੈਗੀ, ਦਰਖਤ ਹੀ ਦਰਖਤ ਖੜੇ ਨੇ ਬਸ।
ਦਰਖਤ ਹੀ ਦਰਖਤ ਨੇ, ਪਹਾੜ ਨੇ, ਦੂਰ ਦੁਰਾਡੇ ਹੀ ਆ ਜੇ ਕੋਈ ਪਿੰਡ ਹੈਗਾ, ਕਾਫੀ ਦੂਰ ਦਾਰ ਆ ਗਏ। ਅੱਗੇ ਆ ਗਈ ਅਮਰ ਨਦੀ।
ਤੇ ਹੋਰ ਤਕਰੀਬਨ ਠੀਕ ਹੈ ਜੀ। ਟਾਕੀ ਤਾਂ ਖੁੱਲਦੀ, ਸ਼ੀਸ਼ਾ ਨਹੀਂ ਖੁੱਲਦਾ ਬਟਨ ਜੇ ਤੋਂ। ਹਾਂ ਹਾਂ, ਡਾਊਨ ਨਹੀਂ ਹੁੰਦਾ।
ਇਹ ਹੈ ਜੀ ਗਵਾਲੀਅਰ ਦਾ ਕਿਲ੍ਹਾ।
ਹਾਂ,
ਪਹੁੰਚ ਚੁੱਕੇ ਹੁਣ ਅਸੀਂ ਗਵਾਲੀਅਰ।
ਤੇ ਮੇਰਾ ਵੀਰ ਆ ਦੇਖ ਲਿਓ ਹਨਾ। ਇਹ ਨਾ ਗੱਡੀਆਂ ਸਿੰਗਲ ਉਹਦਾ ਰੋਡ ਹੈ ਇਹ ਯਾਰ, ਉੱਪਰੋਂ ਗੱਡੀ ਆ ਰਹੀ ਹੈ। ਇਹ ਉਹਦੇ ਤੇ ਜਾਣ ਦਿੰਦੇ ਨੇ, ਫੋਨ ਕਰਕੇ ਨਾ ਗੱਡੀ ਜਾਣ ਦਿੰਦੇ ਨੇ।
ਨਿਕਲ ਜੂ ਨਹੀਂ?
ਇਹੀ ਤਾਂ ਆਪਾਂ ਦੇਖਣਾ। ਗੱਡੀ ਫੋਨ ਕਰਕੇ ਜਾਣ ਦਿੰਦੇ ਨੇ, ਇੱਦਾਂ ਨਹੀਂ ਜਾਣ ਦਿੰਦੇ ਹੈਗੇ।
ਚੱਲ ਚੱਲ ਚੱਲ, ਚਲੋ ਚਲੋ ਚਲੋ।
ਨਹੀਂ ਸਾਹਿਬ ਨਹੀਂ ਆ ਰਹੇ ਬੱਲੇ।
ਹਾਂਜੀ, ਆਹ ਗੇਟ ਹੈ ਜੀ, ਕਿਲ੍ਹੇ ਦਾ ਗੇਟ।
ਵਾਕਈ ਚੜਾਈ ਫੁੱਲ ਆ ਭਾਈ।
ਹਾਂ, ਚੜ੍ਹਾਈ ਤਾਂ ਇਹਦੀ ਬਹੁਤ ਹੈ ਜੀ, ਬਹੁਤ ਚੜ੍ਹਾਈ ਹੈ ਇਹਦੀ।
ਇਹ ਗਵਾਲੀਅਰ ਦਾ ਕਿਲ੍ਹਾ।
ਵਾਹਿਗੁਰੂ ਵਾਹਿਗੁਰੂ।
ਲਓ ਜੀ, ਆਪਾਂ ਆ ਗਏ ਉੱਪਰ।
ਇੱਥੋਂ ਸੱਜੇ ਪਾਸੇ
ਹਾਂਜੀ ਹਾਂ, ਚਲੋ
ਕਿੱਧਰ ਨੂੰ ਜਾਣਾ ਦੱਸਿਓ।
ਚਲੋ ਜੀ ਉੱਧਰ ਨੂੰ।
ਉਹ
ਹਾਂ, ਉੱਧਰ ਨੂੰ।
ਹਾਂ ਜੀ ਲੱਗਿਆ ਬੋਰਡ, ਗੁਰਦੁਆਰਾ ਦਾਤਾ ਬੰਦੀ ਛੋੜ, ਕਿਲ੍ਹਾ ਗਵਾਲੀਅਰ। ਵਾਹਿਗੁਰੂ ਵਾਹਿਗੁਰੂ। ਉੱਪਰ ਦੀ ਗੁਰਦੁਆਰਾ ਸਾਹਿਬ
ਹਾਂਜੀ ਹਾਂਜੀ ਹਾਂਜੀ, ਸਿੱਧੀ ਅੰਦਰ ਜਾਂਦੀ ਗੱਡੀ ਗੁਰੂ ਘਰ ਦੇ।
ਮਾਨ ਸਿੰਘ ਮਹਿਲ।
ਚਲੋ ਜੀ, ਚਲੋ ਜੀ, ਚਲੋ।
ਇੱਧਰ ਗੁਰਦੁਆਰਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ।
ਆਪਾਂ ਇੱਧਰ ਨੂੰ ਜਾਣਾ ਸੀਗਾ। ਚਲੋ ਚਲੋ ਚਲੋ।
ਦੇਖ ਲਓ।
ਹਾਂਜੀ, ਆ ਗਿਆ ਜੀ ਗੁਰੂ ਘਰ, ਗੁਰਦੁਆਰਾ ਦਾਤਾ ਬੰਦੀ ਛੋੜ, ਗਵਾਲੀਅਰ ਦਾ ਕਿਲ੍ਹਾ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਉੱਪਰ ਇੱਕ ਪਹਾੜ ਤੇ ਬਣਿਆ ਹੋਇਆ ਗੁਰੂ ਘਰ ਤੇ ਜਾਣੀ ਕਿਲ੍ਹਾ ਹੀ ਸੀਗਾ ਸਾਰਾ ਇਹ, ਜਹਾਂਗੀਰ ਦੀ ਜੇਲ੍ਹ।
ਅੱਗੇ ਜਾਊ ਸਿੱਧੀ ਗੱਡੀ, ਉਹ ਜਾਂਦੇ ਹੈਗੇ।
ਹਾਂ ਹਾਂ,
ਹਾਂਜੀ ਹਾਂ, ਗੱਡੀ ਅੱਗੇ ਜਾਏਗੀ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਹੈ ਜੀ ਗੁਰਦੁਆਰਾ ਸਾਹਿਬ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਛਾ ਜੀ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਦਾਤਾ ਬੰਦੀ ਛੋੜ, ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਗਵਾਲੀਅਰ। ਤੇ ਹੁਣ ਅੰਦਰ ਜਾ ਰਹੇ ਹਾਂ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀ ਲਵਾਉਣ, ਤੇ ਆਪ ਸਭ ਨੂੰ ਵੀ ਦਰਸ਼ਨ ਕਰਾਵਾਂਗੇ ਅੰਦਰ Maharaj ਜੀ ਦੇ।
In 600 meters.
ਓ ਵਾਹਿਗੁਰੂ ਸੱਚੇ ਪਾਤਸ਼ਾਹ, ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ। ਵਾਹਿਗੁਰੂ ਵਾਹਿਗੁਰੂ।
ਜਿਹੜਾ ਉਹ ਛੱਡ ਕਰਨਾ ਪਿੱਛੇ ਉਹ ਜਿਹੜਾ ਬਾਬਾ ਉੱਪਰ ਬੈਠਾ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬਾ ਜੀ। ਵਾਹਿਗੁਰੂ।
गाड़ी चाबी दे दो।
ਮੈਂ।
आ गए मम्मा, ओए मम्मा, इधर आ गए। चलो चलो चलो, भागो। सारे पैसे करते क्या है? और मोर छिक्का चाली और मार्शल और चलो चाली छिक्का, देखो छिक्का।
ਹਾਂਜੀ ਹਾਂਜੀ।
लो छिक्का छिक्का ला छिक्का छिक्का।
हम इतना ऊधम करते हैं।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ।
ਕਿੱਥੇ ਰਹਿ ਗਈ?
ਪਹਾੜ ਕੱਟ ਕੇ ਬਣਾਇਆ ਹੋਇਆ ਸਾਰਾ। ਹਾਂ ਹਾਂ, ਬੱਲੇ ਬੱਲੇ।
ਉਹੀ ਚੜਾਈ ਵੱਧ ਆਦਾ ਨਹੀਂ ਹੋਣੀ ਬਾਈ ਬਾਬਾ ਜੀ।
ਨਹੀਂ ਨਹੀਂ, ਉਹੀ ਸੀ।
ਬਸ ਜੀ, ਹਾਂ, ਆ ਗਏ, ਨਿਬੜ ਗਿਆ।
ਉਹ ਮੋੜ ਤੋਂ ਹੀ ਵੱਧ ਪੈਂਦੀ ਹੈ ਨਾ।
ਹਾਂ, ਨਿਬੜ ਗਿਆ ਕੰਮ, ਬਸ ਆ ਗਏ ਥੱਲੇ।
ਕਾਈ ਬੜਾ ਹੈ ਨਾ, ਪਤਾ ਲੱਗਿਆ ਉਹ ਹਾਂ ਬਾਈ।
ਇਹ ਆ ਜੀ ਕਹਿੰਦੇ ਆਗਰੇ ਦਾ ਕਿਲ੍ਹਾ। ਇਸ ਟਾਈਮ ਅਸੀਂ ਆਗਰੇ ਆ, ਅਸੀਂ ਜਾ ਰਹੇ ਹਾਂ ਨੌਵੇਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਗੁਰੂ ਕਾ ਤਾਲ। ਤੇ ਰਸਤੇ 'ਚ ਸਾਨੂੰ ਇਹ ਕਿਲ੍ਹਾ ਦਿਖਿਆ ਤੇ ਸੋਚਿਆ ਕਿਉਂ ਨਾ ਇਹਦੀ ਵੀਡੀਓ ਬਣਾਈ ਜਾਵੇ ਬਾਹਰੋਂ ਬਾਹਰੋਂ। ਅੰਦਰ ਤਾਂ ਅਸੀਂ ਨਹੀਂ ਗਏ, ਹਾਂ ਸਮਾਂ ਥੋੜ੍ਹਾ ਹੋਣ ਕਰਕੇ, ਤੇ ਬਾਹਰੋਂ ਬਾਹਰ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਦਿਖਾਇਆ ਜਾ ਰਿਹਾ ਬਾਹਰ ਦਾ ਵਿਊ। ਪਰ ਜੋ ਵੀ ਆ ਬਾਬਾ ਜੀ, ਕਿਲ੍ਹਾ ਬੜਾ ਮਜ਼ਬੂਤ ਆ ਨਾ। ਕੰਧਾਂ ਦੇਖੋ ਕਿੰਨੀਆਂ ਚੌੜੀਆਂ ਚੌੜੀਆਂ।
ਕਿੱਧਰ ਜਾਣਾ ਇੱਥੋਂ?
ਸਿੱਧਾ ਜੀ ਸਿੱਧਾ। ਬੱਲੇ ਬੱਲੇ ਬੱਲੇ, ਉਹ ਬੜਾ ਜ਼ਬਰਦਸਤ ਕਿਲ੍ਹਾ। ਵਾਹਿਗੁਰੂ ਸੱਚੇ ਪਾਤਸ਼ਾਹ।
ਆਹੀ ਘਾਟੇ।
ਹਾਂਜੀ, ਲਓ ਜੀ, ਪਹੁੰਚ ਗਏ ਅਸੀਂ ਆਗਰੇ, ਗੁਰਦੁਆਰਾ ਸਾਹਿਬ ਗੁਰੂ ਕਾ ਤਾਲ। ਵਾਹਿਗੁਰੂ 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 ਸੱਚੇ ਪਾਤਸ਼ਾਹ। ਇਹ ਹੈ ਜੀ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਆਗਰਾ ਗੁਰਦੁਆਰਾ ਸਾਹਿਬ ਦੂਖ ਨਿਵਾਰਨ ਸਾਹਿਬ ਗੁਰ ਕਾ ਤਾਲ ਆਗਰਾ। ਨੌਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਇਹ। ਬਹੁਤ ਸੰਗਤ ਹੈ ਇੱਥੇ ਤੇ ਪਹਿਲੀ ਵਾਰ ਮੌਕਾ ਮਿਲਿਆ ਜੀ ਇੱਥੇ ਗੁਰੂ ਘਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ। ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਜਾਮ ਲਾਗ ਭਵਜਲ ਤਰਨ ਕੈ।
ਸਤਿਨਾਮ ਵਾਹਿਗੁਰੂ।
ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ। ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਚਰਨ ਪਰੇ ਕੀ ਰਾਖੋ ਸਰਮਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਤ ਮਹਾਦੇਵ ਕਉ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਆਪ ਕਰੋ ਹਮਰੇ ਸਭ ਕਾਜ, ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੋਹੇ। ਆਪਣਾ ਜਾਨ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ। ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਧ ਨਾਨਾ। ਕ੍ਰਿਸ਼ਨ ਜਥਾਮਤ ਚਰਿਤ੍ਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਕਬਿਓ ਬਾਚ ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੇ ਹਉ ਜਗ ਮਾਹੇ। ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ।